ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਦਾ ਮੌਸਮ ਹੈ, ਦਾਲਾਂ ਵਗੈਰਾ ਘਰ ਵਿੱਚ ਆਮ ਹੀ ਬਣਦੀਆਂ ਨੇ, ਕਿਉਂਕਿ ਹਰ ਕੋਈ ਹਲਕਾ ਫੁਲਕਾ ਖਾਂਦਾ ਤੇ ਨਾਲ ਦਾਲਾਂ ਦੇ ਖਾਂਦਾ ਮਜ਼ੇਦਾਰ ਜਿਹਾ ਅਚਾਰ। ਤੇ ਅੰਬ ਦਾ ਅਚਾਰ ਹਰ ਇੱਕ ਨੂੰ ਬੜਾ ਪਸੰਦ ਹੁੰਦਾ, ਪਰ ਬਹੁਤੇ ਇਹ ਤੋਂ ਭੱਜਦੇ ਨੇ ਕਿਉਂਕਿ ਇਹ ਬਣਾਉਣਾ ਥੋੜ੍ਹਾ ਜਿਹਾ ਮੁਸ਼ਕਿਲ ਹੈ, ਥੋੜ੍ਹਾ ਜਿਹਾ ਲੰਬਾ ਪ੍ਰੋਸੈਸ ਹੁੰਦਾ। ਪਰ ਆਪਾਂ ਇਹਨੂੰ ਸਿੰਪਲ ਜਿਹੇ ਤਰੀਕੇ ਨਾਲ ਮਜ਼ੇਦਾਰ ਜਿਹਾ ਇਹਦਾ ਅਚਾਰ ਤਿਆਰ ਕਰਾਂਗੇ, ਜਿਹੜਾ ਕਿ ਆਪਾਂ ਦਸ ਪੰਦਰਾਂ ਮਿੰਟਾਂ ਵਿੱਚ ਤਿਆਰ ਕਰਕੇ ਨਾਲ ਦੀ ਨਾਲ ਹੀ ਖਾ ਸਕਦੇ ਹਾਂ। ਤੇ ਟੇਸਟੀ ਇੰਨਾ ਜ਼ਿਆਦਾ ਬਣਦਾ, ਜਦੋਂ ਤੁਸੀਂ ਇੱਕ ਵਾਰੀ ਖਾ ਲਿਆ ਤਾਂ ਇਹਦੀ ਤੁਹਾਨੂੰ ਆਦਤ ਬਣ ਜੂਗੀ, ਝਟਪਟ ਤਿਆਰ ਕਰ ਲਿਆ ਕਰੋਗੇ। ਤਾਂ ਇਹਦੇ ਲਈ ਆਪਾਂ ਸਿਰਫ ਦੋ ਹੀ ਅੰਬੀਆਂ ਲਈਆਂ ਹੈਗੀਆਂ, ਜਿਨ੍ਹਾਂ ਦਾ weight ਜਿਹੜਾ ਚਾਰ ਸੌ ਗ੍ਰਾਮ ਸੀ। ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਓ, ਪਾਣੀ ਵਗੈਰਾ ਬਿਲਕੁਲ ਨਾ ਲੱਗਿਆ ਹੋਵੇ। ਉਸ ਤੋਂ ਬਾਅਦ ਉਹਨਾਂ ਨੂੰ ਛੋਟੇ-ਛੋਟੇ ਪੀਸਾਂ ਵਿੱਚ ਆਪਾਂ ਕੱਟ ਲਿਆ। ਤੇ ਜਿਹੜੀਆਂ ਆਪਣੇ ਕੋਲੇ ਮਿਰਚ ਹੈ ਉਹ ਸਿਰਫ ਸੌ ਗ੍ਰਾਮ ਹੈ, ਕਿਉਂਕਿ ਉਹ ਥੋੜ੍ਹੀਆਂ ਜਿਹੀ ਜ਼ਿਆਦਾ ਤਿੱਖੀਆਂ। ਜੇ ਤੁਹਾਡੀਆਂ ਮਿਰਚਾਂ ਘੱਟ ਤਿੱਖੀਆਂ ਹੋਈਆਂ ਤਾਂ ਤੁਸੀਂ ਚਾਰ ਸੌ ਗ੍ਰਾਮ ਅੰਬੀਆਂ ਦੇ ਵਿੱਚ ਦੋ ਸੌ ਗ੍ਰਾਮ ਮਿਰਚਾਂ ਲੈ ਲਿਓ। ਮਿਰਚਾਂ ਨੂੰ ਵੀ ਉਸੇ ਤਰ੍ਹਾਂ ਹੀ ਧੋ ਲੈਣਾ ਹੈ, ਚੰਗੀ ਤਰ੍ਹਾਂ ਸਾਫ਼ ਕਰਕੇ ਸੁਕਾ ਲਿਓ। ਡੰਡੀਆਂ ਵਗੈਰਾ ਇਹਦੀਆਂ ਆਪਾਂ ਉਤਾਰਤੀਆਂ। ਸਭ ਤੋਂ ਪਹਿਲਾਂ ਆਪਾਂ ਦੋਨੇ ਅੰਬੀਆਂ ਨੂੰ ਚੰਗੀ ਤਰ੍ਹਾਂ ਚੌਪ ਕਰ ਲਿਆ, ਦਰਦਰਾ ਜਿਹਾ ਇਹਨਾਂ ਨੂੰ ਤੁਸੀਂ ਪੀਸ ਲੈਣਾ ਹੈਗਾ ਤੇ ਛਿਲਕਾ ਵਗੈਰਾ ਇਹਨਾਂ ਦਾ ਬਿਲਕੁਲ ਨਹੀਂ ਉਤਾਰਨਾ। ਉਸ ਤੋਂ ਬਾਅਦ ਉਸੇ ਚੌਪਰ ਦੇ ਵਿੱਚ ਆਪਾਂ ਮਿਰਚਾਂ ਨੂੰ ਚੌਪ ਕਰਾਂਗੇ। ਬਹੁਤ ਹੀ ਮਜ਼ੇਦਾਰ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਅਚਾਰ ਤਿਆਰ ਹੁੰਦਾ ਹੈਗਾ। ਜਦੋਂ ਹੀ ਤੁਸੀਂ ਤਿਆਰ ਕਰ ਲਿਆ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਮਿਰਚਾਂ ਵੀ ਆਪਾਂ ਚੌਪ ਕਰ ਲਈਆਂ ਤੇ ਉਸੇ ਭਾਂਡੇ ਦੇ ਵਿੱਚ ਕੱਢ ਕੇ ਇੱਕ ਸਾਈਡ ਤੇ ਰੱਖ ਲਈਆਂ। ਇਸ ਤਰ੍ਹਾਂ ਦੇ ਛੋਟੇ ਛੋਟੇ ਦੇ ਪੀਸ ਦੇਖੋ ਹੋਣੇ ਚਾਹੀਦੇ ਆ। ਇਸ ਅਚਾਰ ਨੂੰ ਦਰਦਰਾ ਜਿਹਾ ਬਣਾਉਣ ਵਾਸਤੇ ਤੁਸੀਂ ਚੌਪਰ ਦੀ ਵਰਤੋਂ ਕਰਿਓ, ਕੋਈ ਗ੍ਰਾਈਂਡਰ ਜਾਂ ਮਿਕਸਰ ਵਗੈਰਾ ਬਿਲਕੁਲ ਨਾ ਵਰਤਿਓ। ਉਸ ਤੋਂ ਬਾਅਦ ਇਹਦੇ ਲਈ ਤਿਆਰ ਕਰਾਂਗੇ ਆਪਾਂ ਮਜ਼ੇਦਾਰ ਜਿਹਾ ਮਸਾਲਾ। ਮਸਾਲੇ ਦੀਆਂ ਪੰਜ ਛੇ ਚੀਜ਼ਾਂ ਹੁੰਦੀਆਂ ਨੇ, ਪਰ ਹਰੇਕ ਅਚਾਰ ਵਿੱਚ ਵੱਖੋ ਵੱਖਰਾ ਆਪਣੇ ਸਵਾਦ ਅਨੁਸਾਰ ਚੀਜ਼ਾਂ ਪੈਂਦੀਆਂ ਨੇ। ਇੱਕ ਚਮਚ ਲਿਆ ਆਪਾਂ ਜੀਰੇ ਦਾ, ਦੋ ਚਮਚ ਭਰ ਕੇ ਲਏ ਆਪਾਂ ਸੌਂਫ ਦੀ ਤੇ ਇੱਕ ਚਮਚ ਤੋਂ ਵੀ ਘੱਟ ਲਏ ਆਪਾਂ ਮੇਥੀ ਦਾਣਾ। ਹਲਕਾ ਜਿਹਾ ਪਕਾਵਾਂਗੇ, ਗੈਸ ਦੀ ਫਲੇਮ ਸਲੋ ਰੱਖਾਂਗੇ। ਜਦੋਂ ਇਹਨੂੰ ਪੱਕਦੇ ਨੂੰ ਇੱਕ ਮਿੰਟ ਹੋ ਗਿਆ, ਪੈਨ ਚੰਗੀ ਤਰ੍ਹਾਂ ਗਰਮ ਹੈ, ਦੋ ਚਮਚ ਭਰ ਕੇ ਆਪਾਂ ਵਿੱਚ ਰਾਈ ਦੇ ਪਾ ਦਾਂਗੇ। ਇੱਥੇ ਚਾਹੋ ਤਾਂ ਤੁਸੀਂ ਕਾਲੀ ਸਰੋਂ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੈਸ ਨੂੰ ਕਰਾਂਗੇ ਬੰਦ ਤੇ ਇਸੇ ਤਰ੍ਹਾਂ ਹੀ ਇਹਨੂੰ ਗਰਮ ਪੈਨ ਦੇ ਵਿੱਚ ਹਲਕਾ ਹਲਕਾ ਜਿਹਾ ਪਕਾ ਲਾਂਗੇ। ਤੇ ਫਿਰ ਜਦੋਂ ਹੀ ਇਹ ਪੱਕ ਗਿਆ, ਵਧੀਆ ਜਿਹੀ ਖੁਸ਼ਬੂ ਆਉਣ ਲੱਗ ਗਈ, ਉਸ ਤੋਂ ਬਾਅਦ ਇਹਨੂੰ ਇੱਕ ਥਾਲੀ ਦੇ ਵਿੱਚ ਕੱਢ ਕੇ ਤੁਸੀਂ ਰੱਖ ਦਿਓ ਤਾਂ ਕਿ ਇਹ ਠੰਡਾ ਹੋ ਜੇ। ਠੰਡੇ ਹੋਣ ਤੋਂ ਬਾਅਦ ਹੀ ਤੁਸੀਂ ਇਹਨੂੰ ਗ੍ਰਾਈਂਡ ਕਰਨਾ। ਉਸੇ ਪੈਨ ਦੇ ਵਿੱਚ ਆਪਾਂ ਪਾਇਆ ਤੇਲ ਤੇ ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ, ਕਿਉਂਕਿ ਇਹਦੀ ਸਮੈਲ ਵਗੈਰਾ ਅਚਾਰ ਵਿੱਚ ਬਿਲਕੁਲ ਨਾ ਆਵੇ, ਇਸ ਲਈ ਇਹਨੂੰ ਤੁਸੀਂ ਗਰਮ ਕਰ ਲਿਓ। ਫਿਰ ਆਪਾਂ ਜੀ ਉਹ ਸਾਰਾ ਮਸਾਲਾ ਠੰਡਾ ਹੋ ਗਿਆ ਤੇ ਉਹਨੂੰ ਹੁਣ ਆਪਾਂ ਜੱਗ ਵਿੱਚ ਪਾ ਕੇ ਦਰਦਰਾ ਜਿਹਾ ਪੀਸ ਲਾਂਗੇ। ਐਨੀ ਆਪਣੇ ਤੇਲ ਦਾ ਜਿਹੜਾ ਧੂੰਆਂ ਜਿਹਾ ਨਿਕਲਣ ਲੱਗ ਗਿਆ, ਇਹ ਚੰਗੀ ਤਰ੍ਹਾਂ ਗਰਮ ਹੋ ਗਿਆ। ਗੈਸ ਆਪਾਂ ਬੰਦ ਕਰ ਦਾਂਗੇ ਤਾਂ ਕਿ ਤੇਲ ਠੰਡਾ ਹੋ ਜੇ। ਮਸਾਲਾ ਵੀ ਆਪਣਾ ਪੀਸ ਕੇ ਹੋ ਗਿਆ ਤਿਆਰ। ਦੇਖੋ ਇਸ ਤਰ੍ਹਾਂ ਦਾ ਹੋ ਗਿਆ। ਇਹੋ ਜਿਹਾ ਤੁਸੀਂ ਕਰ ਲੈਣਾ, ਜ਼ਿਆਦਾ ਵੀ ਬਰੀਕ ਨਾ ਕਰਿਓ ਕਿ ਅਚਾਰ ਵਿੱਚ ਪਤਾ ਹੀ ਨਾ ਲੱਗੇ।
ਹਲਕੀ ਜਿਹੀ ਖੁਸ਼ਬੂ ਵੀ ਆਵੇ, ਦਿਸੇ ਵੀ, ਇਹ ਗੱਲਾਂ ਦਾ ਧਿਆਨ ਰੱਖਿਓ। ਤੇਲ ਆਪਣਾ ਠੰਡਾ ਹੋ ਚੁੱਕਿਆ, ਬਿਲਕੁਲ ਹਲਕਾ ਜਿਹਾ ਹੀ ਗਰਮ ਹੈ, ਤਾਂ ਉਦੋਂ ਤੁਸੀਂ ਇਹਦੇ ਵਿੱਚ ਪਾਣੀ ਹੈ ਇੱਕ ਚਮਚ ਭਰ ਕੇ ਰੰਗ ਵਾਲੀ ਦੇਗੀ ਮਿਰਚ। ਜ਼ਰੂਰ ਪਾਇਓ, ਅਚਾਰ 'ਚ ਬੜਾ ਹੀ ਸੋਹਣਾ ਕਲਰ ਆਉਂਦਾ ਹੈ। ਇੱਕ ਚਮਚ ਪਾ ਦਿਓ ਸੌਂਫ ਦਾ ਤੇ ਅੱਠ ਦਸ ਪਾਏ ਥੋੜ੍ਹੇ ਜਿਹੇ ਬਿਲਕੁਲ ਮੇਥੀ ਦਾਣਾ, ਤੇ ਇਹ ਅਲੱਗ ਤੋਂ ਪਾਇਓ ਕਿਉਂਕਿ ਇਹ ਅੰਬ ਦਾ ਅਚਾਰ ਹੈ, ਇਹਦੇ ਵਿੱਚ ਸੌਂਫ ਦਾ ਟੇਸਟ ਬੜਾ ਹੀ ਵਧੀਆ ਆਉਂਦਾ। ਇਸ ਕਰਕੇ ਆਪਾਂ ਸੌਂਫ ਇਹਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਪਾਈ ਹੈ। ਇਹ ਮਸਾਲੇ ਪਾ ਕੇ ਆਪਾਂ ਪੈਨ ਨੂੰ ਇੱਕ ਸਾਈਡ ਤੇ ਰੱਖ ਦਾਂਗੇ ਤਾਂ ਕਿ ਤੇਲ ਹੈ ਜਿਹੜਾ ਹੁਣ ਚੰਗੀ ਤਰ੍ਹਾਂ ਠੰਡਾ ਹੋ ਜੇ। ਤੇ ਅਚਾਰ ਨੂੰ ਹੁਣ ਤਿਆਰ ਕਰਨਾ ਕੀਤਾ ਜੀ ਸ਼ੁਰੂ। ਤੇ ਇਹਦੇ ਵਿੱਚ ਇੱਕ ਚਮਚ ਤੋਂ ਥੋੜ੍ਹੀ ਜਿਹੀ ਘੱਟ ਪਾਈ ਆਪਾਂ ਹਲਦੀ ਤੇ ਇੱਕ ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਪਾਇਆ ਨਮਕ, ਤੇ ਬਿਲਕੁਲ ਥੋੜ੍ਹੀ ਜਿਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਿੰਗ, ਤਾਂ ਕਿ ਅਚਾਰ ਵਿੱਚ ਫਲੇਵਰ ਵਧੀਆ ਆਵੇ। ਤੇ ਜਿਹੜਾ ਆਪਾਂ ਮਸਾਲਾ ਤਿਆਰ ਕੀਤਾ ਸੀ ਪਹਿਲਾਂ, ਉਹਦੇ ਆਪਾਂ ਤਿੰਨ ਚਾਰ ਚਮਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੁਸੀਂ ਪਹਿਲਾਂ ਦੇਖ ਲਿਓ ਕਿੰਨੇ ਕੁ ਮਸਾਲੇ ਦੀ ਇਹਦੇ ਵਿੱਚ ਜ਼ਰੂਰਤ ਹੈ, ਪਰ ਮੈਨੂੰ ਲੱਗਿਆ ਕਿ ਸਾਰਾ ਮਸਾਲਾ ਹੀ ਇਹਦੇ ਵਿੱਚ ਆਰਾਮ ਨਾਲ ਪੈ ਜੂ, ਤੇ ਆਪਾਂ ਇਹ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ। ਬਹੁਤ ਮਜ਼ੇਦਾਰ ਤੇ ਟੇਸਟੀ ਅਚਾਰ ਬਣੂਗਾ। ਮਸਾਲਿਆਂ ਨੂੰ ਮਿਕਸ ਕਰਕੇ ਤਿੰਨ ਚਾਰ ਮਿੰਟਾਂ ਲਈ ਤੁਸੀਂ ਸਾਈਡ ਤੇ ਰੱਖ ਦਿਓ। ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ, ਹੁਣ ਇਹਦੇ ਉੱਪਰ ਆਪਾਂ ਪਾਵਾਂਗੇ ਰੰਗ ਵਾਲੀ ਮਿਰਚ ਵਾਲਾ ਤੇਲ ਜਿਹੜਾ ਆਪਾਂ ਤਿਆਰ ਕੀਤਾ ਸੀ। ਤੇਲ ਇੱਥੇ ਆਪਣਾ ਬਿਲਕੁਲ ਠੰਡਾ ਹੈਗਾ ਤੇ ਇਹਨੂੰ ਹੌਲੀ ਹੌਲੀ ਤੁਸੀਂ ਮਿਕਸ ਕਰਦੇ ਜਾਇਓ। ਇੱਕ ਵਾਰੀ ਆਪਾਂ ਤੇਲ ਥੋੜ੍ਹਾ ਜਿਹਾ ਘੱਟ ਹੀ ਪਾਇਆ ਸੀ, ਪਰ ਨਾਲ ਹੀ ਤੁਸੀਂ ਥੋੜ੍ਹਾ ਜਿਹਾ ਤੇਲ ਗਰਮ ਕਰਕੇ ਠੰਡਾ ਹੋਰ ਕਰ ਲਿਓ ਤੇ ਸਾਈਡ ਤੇ ਰੱਖ ਲਿਓ, ਕਿਉਂਕਿ ਕਈ ਵਾਰੀ ਜੇ ਤੁਹਾਨੂੰ ਹੋਰ ਜ਼ਰੂਰਤ ਪਈ ਤਾਂ ਫਿਰ ਵਿੱਚ ਮਿਕਸ ਕਰ ਲਿਓ। ਇੱਕ ਵਾਰ ਸਾਰਾ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇ ਰੈਸਿਪੀ ਤੁਹਾਨੂੰ ਵਧੀਆ ਲੱਗੀ ਜਾਂਦੀ ਹੋਵੇ ਤਾਂ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀ ਤੁਹਾਨੂੰ ਇਹ instant achar ਕਿਹੋ ਜਿਹਾ ਲੱਗਿਆ, ਜਿਹੜਾ ਕਿ ਆਪਾਂ ਝਟਪਟ ਬਣਾ ਕੇ ਝਟਪਟ ਹੀ ਖਾ ਸਕਦੇ ਹਾਂ। ਮਜ਼ੇਦਾਰ ਜਿਹਾ ਅਚਾਰ ਤੁਸੀਂ ਕਿਸੇ ਵੀ ਕੱਚ ਦੇ ਜਾਰ ਵਿੱਚ ਪਾ ਲਿਓ। ਜਾਰ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਗਰਮੀ ਦਾ ਮੌਸਮ ਹੈ, ਘੰਟਾ ਕੁ ਧੁੱਪ ਲਵਾ ਲਿਓ। ਉਸ ਤੋਂ ਬਾਅਦ ਇਹਦੇ ਵਿੱਚ ਜੇ ਥੋੜ੍ਹੇ ਜਿਹੇ ਤੇਲ ਦੀ ਜ਼ਰੂਰਤ ਪਈ ਤਾਂ ਤੁਸੀਂ ਜ਼ਰੂਰ ਪਾਇਓ। ਆਪਾਂ ਵੀ ਥੋੜ੍ਹਾ ਜਿਹਾ ਤੇਲ ਇਹਦੇ ਵਿੱਚ ਹੋਰ ਮਿਕਸ ਕੀਤਾ ਸੀ। ਜੇ ਦੋ ਤਿੰਨ ਦਿਨ ਅਚਾਰ ਨੂੰ ਤੁਸੀਂ ਵਧੀਆ ਜਿਹੀ ਧੁੱਪ ਲਗਾ ਲਓ ਤਾਂ ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜੂ, ਬਹੁਤ ਹੀ ਜ਼ਿਆਦਾ ਟੇਸਟੀ ਬਣੂਗਾ। ਬਾਕੀ ਗਿੱਲਾ ਸਪੂਨ ਵਗੈਰਾ ਇਹਦੇ ਲਈ ਤੁਸੀਂ ਬਿਲਕੁਲ ਨਾ ਵਰਤਿਓ, ਕਿਉਂਕਿ ਜੇ ਅਚਾਰ ਨੂੰ ਥੋੜ੍ਹਾ ਜਿਹਾ ਵੀ ਪਾਣੀ ਲੱਗ ਜੇ ਤਾਂ ਉਹ ਨਾਲ ਦੀ ਨਾਲ ਹੀ ਖਰਾਬ ਹੋ ਜਾਂਦਾ ਹੈ। ਲੰਬੀ ਦੇਰ ਚੱਲੂਗਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਲਦੀ ਜਲਦੀ ਬਣਾ ਕੇ ਅਚਾਰ ਜ਼ਰੂਰ ਰੱਖੋ, ਕਿਉਂਕਿ ਚਾਹੇ ਇਹਨੂੰ ਪੂਰੀ ਨਾਲ ਖਾਓ, ਪਰੌਂਠੇ ਨਾਲ ਖਾਓ, ਉਹ ਤੁਹਾਡੀ ਮਰਜ਼ੀ, ਪਰ ਨਾ ਹੀ ਇਹਨੂੰ ਹੱਥਾਂ ਨਾਲ ਟੱਚ ਕਰੋ, ਸੁੱਕੇ ਸਪੂਨ ਦੀ ਵਰਤੋਂ ਕਰੋ, ਇਹ ਕਦੀ ਖਰਾਬ ਨਹੀਂ ਹੋਊਗਾ। ਧੰਨ।